ਅੱਜ ਐਸਜੀਪੀਸੀ ਦਾ ਇਜਲਾਸ ਸੀਗਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆਪਣੀ ਜਮਹੂਰੀਅਤ ਬਹਾਲ ਕਰਨ ਵਾਸਤੇ ਉਰੇ ਜੋ ਬੀਤ ਰਿਹਾ ਉਹਦਾ ਇੱਕ ਮੈਮੋਰੈਂਡਮ ਦੇਣ ਆਇਆ। ਸਾਨੂੰ ਸਵੇਰੇ 10:30 ਵਜੇ ਉੱਥੇ ਗੁਰੂ ਘਰ ਤੋਂ ਅੰਦਰ ਆਉਣ ਤੋਂ ਮਨ੍ਹਾ ਕੀਤਾ ਗਿਆ। ਪੁਲਿਸ ਨੇ ਪਹਿਰਾ ਲਾ ਕੇ ਸਾਨੂੰ ਉੱਥੇ ਰੋਕਿਆ ਹੋਇਆ। ਅਸੀਂ ਇੱਕ ਕਾਗਜ਼ ਦੇਣ ਵਾਸਤੇ ਉੱਥੇ ਜਲੀਲ ਹੋ ਕੇ ਗਏ ਆਂ। 5 ਘੰਟੇ ਉੱਥੇ ਧਰਨਾ ਲਾ ਕੇ ਉੱਥੇ ਅਸੀਂ ਖੜ੍ਹ ਕੇ 3 ਵਜੇ ਸਾਨੂੰ ਕਿਹਾ ਕਿ ਤੁਸੀਂ ਜਾ ਸਕਦੇ ਹੋ। 3 ਵਜੇ ਤੁਰਨ ਲੱਗੇ ਤੇ ਇਹ ਪੁਲਿਸ ਨੇ ਦਾੜ੍ਹੀ ਪੱਟ-ਪੱਟ ਕੇ ਸਾਨੂੰ ਉੱਥੇ ਰੋਕਿਆ। ਮੈਂ ਆਪਣੇ ਗੁਰੂ ਦੇ ਘਰ ਉਰੇ ਆਪਣੀ ਸੋਚ ਲੈ ਕੇ ਆਇਆ। ਜੇ ਮੈਂ ਆਪਣੇ ਗੁਰੂ ਘਰ 'ਚ ਪੇਸ਼ ਨਹੀਂ ਹੋ ਸਕਦਾ, ਫਿਰ ਕਿਹੜਾ ਸਿੱਖ ਉਰੇ ਆ ਸਕਦਾ ਹੈ?